ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਰਹੇਗਾ ਜੀ ਨੈਚੁਰਲ ਕਰੇਪ ਦਾ ਸੂਟ ਹੋਏਗਾ, ਫੁੱਲ ਵਰਕ ਰਹੇਗਾ ਸ਼ਰਟ ਦੇ ਉੱਪਰ, ਨਾਲ ਹੋਏਗਾ ਔਰਗੈਂਜ਼ਾ ਦਾ ਦੁਪੱਟਾ, ਉਸ ਦੇ ਉੱਪਰ ਵੀ ਪ੍ਰੋਪਰ ਲੈਸ ਦਾ ਕੰਮ ਕੀਤਾ ਹੋਇਆ ਮਿਲੇਗਾ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਹੋਣਗੇ, ਵਿਸਕੋਸ ਵੈਲਵਟ ਦਾ ਫੈਬਰਿਕ ਮਿਲੇਗਾ, ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣਾ ਇਸ ਦੇ ਉੱਪਰ ਹੈਂਡ ਐਮਬ੍ਰੋਇਡਰੀ ਦਾ ਕੰਮ ਕੀਤਾ ਹੋਇਆ ਮਿਲੇਗਾ। ਜਿਹੜੇ ਅਗਲੇ ਸੂਟ ਹੋਣਗੇ, ਤੁਹਾਨੂੰ ਚਨੌਨ ਡਿਜੀਟਲ ਪ੍ਰਿੰਟ ਦਾ ਫੈਬਰਿਕ ਮਿਲੇਗਾ, ਮਿਰਰ ਵਰਕ ਦਾ ਕੰਮ ਰਹੇਗਾ। ਇਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਹਨਾਂ ਵਿੱਚ ਵੀ ਕਲਰ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਮਿਲੇਗੀ ਜੀ ਸ਼ਰਟ ਸੌਫਟ ਟਿਸ਼ੂ ਵਿੱਚ ਮਿਲੇਗੀ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਵਿਦ ਐਮਬ੍ਰੋਇਡਰੀ ਰਹੇਗੀ। ਬਾਟਮ ਜਿਹੜੀ ਹੋਏਗੀ, ਵਿਸਕੋਸ ਟਿਸ਼ੂ ਕਰੇਪ ਦੀ ਪਲੇਨ ਬਾਟਮ ਮਿਲੇਗੀ। ਪ੍ਰਾਈਸ ਚੈੱਕ ਕਰਕੇ ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਕਲਰ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਨੇ। ਜਿਹੜੇ ਅਗਲੇ ਸੂਟ ਹੋਣਗੇ, ਇਹ ਤੁਹਾਨੂੰ ਮਿਲੇਗਾ ਜੀ ਪਲੇਨ ਟਿਸ਼ੂ ਜਰੀ ਦਾ ਫੈਬਰਿਕ ਮਿਲੇਗਾ, ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਦੁਪੱਟਾ ਹੋਏਗਾ ਟਿਸ਼ੂ ਜਰੀ ਦਾ, ਹੈਂਡ ਐਮਬ੍ਰੋਇਡਰੀ ਦਾ ਕੰਮ ਕੀਤਾ ਹੋਇਆ ਮਿਲੇਗਾ। ਦੁਪੱਟਾ ਜਿਹੜਾ ਤੁਹਾਨੂੰ ਹੈਵੀ ਵਰਕ ਕੀਤਾ ਹੋਇਆ ਮਿਲੇਗਾ। ਸੂਟ ਦਾ ਤੁਸੀਂ ਪਰ ਮੀਟਰ ਚੈੱਕ ਕਰਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਸ਼ਰਟ ਐਂਡ ਬਾਟਮ the combo ਮਿਲੇਗਾ। ਸ਼ਰਟ ਹੋਏਗੀ ਪਿਓਰ ਬਨਾਰਸੀ ਬਰੋਕਟ ਵਿੱਚ, ਬਾਟਮ ਪਿਓਰ ਕਰੇਪ ਦੀ ਬਾਟਮ ਹੋਏਗੀ। ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਅਗਲੇ ਜਿਹੜੇ ਸੂਟ ਹੋਣਗੇ, ਵਿਸਕੋਸ ਵੈਲਵਟ ਦਾ ਸੂਟ ਮਿਲੇਗਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਪਿਆਰੇ ਨੇ। ਜਿਹੜਾ ਵੀ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਅਗਲੇ ਸੂਟ ਹੋਣਗੇ ਫੁਲਕਾਰੀ ਵਾਲੇ, ਬਹੁਤ ਹੀ ਸੋਹਣੀ ਐਮਬੋਡੀ ਰਹੇਗੀ, ਕਰੇਪ ਦੀ ਬਾਟਮ ਮਿਲੇਗੀ ਤਿੰਨ ਮੀਟਰ ਦੀ। ਜਿਹੜਾ ਦੁਪੱਟਾ ਹੋਏਗਾ ਚਨੌਨ ਦਾ ਹੋਏਗਾ, ਉਸ ਦੇ ਉੱਪਰ ਵੀ ਗੋਟੇ ਦਾ ਵਰਕ ਹੋਏਗਾ। ਜਿਹੜਾ ਇਸ ਦੇ ਨਾਲ ਬਾਟਮ ਹੋਏਗੀ, ਉਸ ਦੇ ਉੱਪਰ ਵੀ ਗੋਟੇ ਦਾ ਵਰਕ ਹੋਏਗਾ। ਜਿਹੜੀ ਸ਼ਰਟ ਹੋਏਗੀ, ਫੁੱਲ ਫੁਲਕਾਰੀ ਦੀ ਤੁਹਾਨੂੰ ਸ਼ਰਟ ਮਿਲੇਗੀ। ਅਗਲੇ ਜਿਹੜੇ ਸੂਟ ਹੋਣਗੇ, ਨੈਕ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਰਹੇਗਾ। ਜਿਹੜੀ ਨਾਲ ਦੁਪੱਟਾ ਹੋਏਗਾ, ਉਹ ਤੁਹਾਨੂੰ ਮਿਲੇਗਾ ਮਸਲੀਨ ਦਾ, ਉਸ ਦੇ ਉੱਪਰ ਲੈਸ ਲਗਾਈ ਗਈ, ਮਲਟੀ ਕਲਰ ਦਾ ਦੁਪੱਟਾ ਹੋਏਗਾ। ਜਿਹੜਾ ਫੈਬਰਿਕ ਹੋਏਗਾ, ਮਾਰਵਾੜੀ ਹੋਏਗਾ ਫੈਬਰਿਕ। ਬਹੁਤ ਹੀ ਸੋਹਣੇ ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ।